ਹਾਂਜੀ ਸਾਬੀ ਭਾਜੀ, ਅੱਜ ਤੁਸੀਂ ਇਕੱਠੇ ਹੋਏ, ਕਿਸ ਵਿਸ਼ੇ ਤੇ ਹੋਏ?
ਅੱਜ ਮੁਕੇਰੀਆਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਬਹੁਤ ਵੱਡਾ ਬਲ ਮਿਲਿਆ ਜਦੋਂ ਸਾਡੇ ਬਹੁਤ ਸਤਿਕਾਰਯੋਗ ਰਮਨ ਡੋਗਰਾ ਜੀ, ਜਿਹੜੇ ਕਿ ਪਿਛਲੀ ਵਾਰ ਵੀ ਵਾਰਡ ਨੰਬਰ ਦਸ ਤੋਂ ਆਮ ਆਦਮੀ ਪਾਰਟੀ ਵੱਲੋਂ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਲੜੇ ਸੀਗੇ ਅਤੇ ਉਹਨਾਂ ਨੇ ਇਸ ਵਾਰ ਕਾਂਗਰਸ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਆਉਣ ਵਾਲੇ ਸਮੇਂ 'ਚ ਮਾਹੌਲ ਦੇਖਿਆ ਅਤੇ ਪਿਛਲੇ ਜਿਹੜੇ ਸਮੇਂ 'ਚ ਝਾੜੂ ਵਾਲੇ ਨੇ ਜਦੋਂ ਸਰਕਾਰ ਬਣਾਈ ਤੇ ਜਿਹੜੀਆਂ ਵਾਅਦੇ ਕੀਤੇ ਉਹਨਾਂ 'ਤੇ ਉਹ ਪੂਰੇ ਨਹੀਂ ਉਤਰੇ, ਉਹਨਾਂ ਗੱਲਾਂ ਨੂੰ ਵੇਖਦੇ ਹੋਇਆਂ ਅੱਜ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਾਂਗਾ ਸਾਡੇ ਉੱਥੇ ਦੇ ਵਾਰਡ ਨੰਬਰ ਦਸ ਦੇ ਕੌਂਸਲਰ ਸਚਿਨ ਸਮਿਆਲ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਆ। ਇੱਥੇ ਸਾਰੇ ਹੀ ਬਹੁਤ ਸੀਨੀਅਰ ਸਾਡੇ ਕਾਂਗਰਸ ਲੀਡਰ ਮੰਗਲੇਸ਼ ਜੱਜ ਜੀ, ਸਰਦਾਰ ਜੋਧ ਸਿੰਘ ਕੁੱਕੂ ਜੀ, ਨਗਰ ਕੌਂਸਲ ਦੇ ਪ੍ਰਧਾਨ ਸਾਡੇ ਵਿਨੋਦ ਜੀ ਤੇ ਸਾਰੇ ਐਮਸੀ ਸਾਹਿਬਾਨ, ਬਹੁਤ ਸਤਿਕਾਰਯੋਗ ਅਸ਼ਵਨੀ ਭਾਜੀ, ਸਾਰੇ ਆਪਾਂ ਅੱਜ ਇੱਥੇ ਇਕੱਠੇ ਹੋਏ ਆ। ਸ਼ੇਰਾ ਜੀ ਆ, ਮੱਖਣ ਜੀ ਆ, ਰਤੂ ਜੀ ਆ, ਸਾਰੇ ਆਪਣੇ ਕੋਹਲੀ ਸਾਹਿਬ ਨੇ, ਸਾਰਿਆਂ ਨੇ ਅੱਜ ਇੱਥੇ ਕਸ਼ਮੀਰ ਜੀ ਆ। ਅੱਜ ਸਾਰੀ ਕਾਂਗਰਸ ਦੀ ਟੀਮ ਨੇ, ਸ਼ਹਿਰ ਦੀ ਟੀਮ ਨੇ ਉਹਨਾਂ ਨੂੰ ਪਾਰਟੀ 'ਚ ਜੀ ਆਇਆਂ ਆਖਿਆ ਤੇ ਅਸੀਂ ਉਹਨੂੰ ਆਪਣੇ ਯਕੀਨ ਦਿਵਾਉਂਦੇ ਆ ਕਿ ਪਾਰਟੀ 'ਚ ਪੂਰਾ ਮਾਣ ਸਤਿਕਾਰ ਦਿਆਂਗੇ ਅਤੇ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਪਾਰਟੀ 'ਚ ਵਧੀਆ ਜਗ੍ਹਾ ਰੱਖ ਕੇ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਏਗਾ। ਮੈਂ ਉਹਨਾਂ ਦਾ ਪਾਰਟੀ 'ਚ ਆਉਂਦੇ ਸ- ਸਵਾਗਤ ਕਰਦਾ ਤੇ ਉਹਨਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
ਅੱਜ ਅੱਜ ਰਮਨ ਡੋਗਰਾ ਜੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਆ। ਇਹਨਾਂ ਨੇ ਪਿਛਲੀ ਵਾਰੀ ਝਾੜੂ ਦੇ ਵਿੱਚੋਂ ਇਲੈਕਸ਼ਨ ਲੜਿਆ ਹੈਗਾ। ਇਹ ਝਾੜੂ ਪਾਰਟੀ ਦੀਆਂ ਕੁਝ ਨੀਤੀਆਂ ਕਰਕੇ ਥੋੜਾ ਬਹੁਤਾ ਗੁੰਮਰਾਹ ਹੋ ਗਏ। ਇਹ ਸਾਡੇ ਪਰਿਵਾਰਕ ਮੈਂਬਰ ਹੀ ਆ, ਜਿੱਦਾਂ ਮੈਂ ਵਾਂ ਉਦਾਂ ਹੀ ਇਹ ਆ। ਹੁਣ ਆਪਾਂ ਇਕੱਠੇ ਇੱਕ ਔਰ ਇੱਕ ਗਿਆਰਾਂ ਹੋ ਜਾਂਦੇ ਆ। ਜਿਸ ਲਈ ਆਪਾਂ ਹੁਣ ਇਕੱਠੇ ਰਲ ਕੇ ਕੰਮ ਕਰਾਂਗੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ, ਹਰ ਜਗ੍ਹਾ ਤੇ ਕਾਂਗਰਸ ਪਾਰਟੀ ਨੂੰ ਲੀਡ ਦਿਵਾਵਾਂਗੇ। ਤੇ ਰਮਨ ਜੀ ਦਾ ਮੈਂ ਕਾਂਗਰਸ ਪਾਰਟੀ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਸਾਬੀ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਹੜਾ ਇਸ ਮੌਕੇ ਤੇ ਇੱਥੇ ਆਏ ਨੇ, ਆਪਣੇ ਰਣਜੋਤ ਸਿੰਘ ਕੁੱਕੂ ਜੀ ਨੇ, ਮੰਗਲੇਸ਼ ਕੁਮਾਰ ਜੱਜ ਜੀ ਨੇ, ਅਸ਼ਨੀ ਜੀ ਹੈ, ਪ੍ਰਧਾਨ ਵਿਨੋਦ ਜੀ ਨੇ, ਸ਼ੇਰਾ ਜੀ ਨੇ, ਇਹ ਸਾਰੇ ਕਸ਼ਮੀਰ ਜੀ ਨੇ, ਮਤਲਬ ਕਿ ਸਾਰੇ, ਮੈਂ ਜਿਹਦਾ ਨਾਂ ਨਹੀਂ ਲੈ ਸਕਿਆ ਉਹ ਗੁਸਤਾਖੀ ਮਾਫ, ਪਰ ਇਹ ਸਾਰੀ ਕਾਂਗਰਸ ਪਾਰਟੀ ਇਸ ਲਈ ਇਕਜੁੱਟ ਹੈ। ਇਕੱਠੇ ਹੋ ਕੇ ਅਸੀਂ ਮਿਊਨਿਸਪਲ ਕਮੇਟੀ ਬਣਾਉਣੀ ਹੈ ਤੇ ਆਪਾਂ ਆਪਣਾ ਪ੍ਰਧਾਨ ਬਣਾਉਣਾ। ਧੰਨਵਾਦ ਤੇ ਜੈ ਹਿੰਦ।